ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਆਪ ਜੀ ਦੇ ਨਾਲ ਮੀਰ ਮੰਨੂ ਦਾ ਇਤਿਹਾਸ ਸਾਂਝਾ ਕੀਤਾ ਸੀ ਔਰ ਮੀਰ ਮੰਨੂ ਦਾ ਸਿਪਾਹ ਸਲਾਰ ਮੀਰ ਮੋਮਨ ਖਾਂ ਅਜੇ ਜਿੰਦਾ ਸੀ, ਜੋ ਕਿ ਮੀਰ ਮੰਨੂ ਦਾ ਨਾਇਬ ਸੀ। ਪਿਆਰਿਓ, ਮੋਮਨ ਖਾਂ ਸਿੰਘਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ, ਕਿਉਂਕਿ ਉਹੀ ਪਿੰਡਾਂ ਵਿੱਚੋਂ ਨਿਰਦੋਸ਼ ਸਿੰਘ ਸਿੰਘਣੀਆਂ ਤੇ ਬੱਚੇ ਫੜ ਫੜ ਕੇ ਮੀਰ ਮੰਨੂ ਦੇ ਹਵਾਲੇ ਕਰਦਾ ਸੀ। ਦਿੱਲੀ ਦਰਬਾਰ ਦਾ ਭੇਜਿਆ ਅਹਿਲਕਾਰ ਜਹਾਂਦਾਰ ਖਾਨ ਲਾਹੌਰ ਦੀ ਹਕੂਮਤ ਸੰਭਾਲਣ ਵਿੱਚ ਮੀਰ ਮੰਨੂ ਦੀ ਵਿਧਵਾ ਦੀ ਮਦਦ ਕਰ ਰਿਹਾ ਸੀ, ਪਰ ਨਾਇਬ ਅਜੇ ਵੀ ਮੀਰ ਮੋਮਨ ਖਾਨ ਹੀ ਸੀ। ਬੜੀ ਵਾਰ ਸਿੰਘਾਂ ਨੇ ਘਾਤ ਲਾ ਕੇ ਜਾਂ ਲਾਹੌਰ ਸ਼ਹਿਰ ਤੱਕ ਪਹੁੰਚ ਕਰਕੇ ਸੋਧਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਬਚ ਜਾਂਦਾ। ਨਵਾਬ ਕਪੂਰ ਸਿੰਘ ਨੇ ਫਿਰ ਇਸ ਨੂੰ ਸੋਧਣ ਦੀ ਜ਼ਿੰਮੇਵਾਰੀ ਲਾਈ। ਇਹ ਜ਼ਿੰਮੇਵਾਰੀ ਭਾਈ ਮਣੀ ਸਿੰਘ ਦੇ ਭਤੀਜੇ ਅੱਗੜ ਸਿੰਘ ਦੀ ਲੱਗੀ ਔਰ ਜੋ ਵੀ ਕਰਨਾ ਪੈਂਦਾ ਹੈ ਕਰੋ, ਪਰ ਮੀਰ ਮੋਮਨ ਖਾਨ ਦਾ ਜਿਹੜਾ ਸਿਰ ਚਾਹੀਦਾ ਹੈ, ਇਹ ਜ਼ਿੰਮੇਵਾਰੀ ਨਵਾਬ ਕਪੂਰ ਸਿੰਘ ਨੇ ਲਗਾਈ। ਸੱਤ ਬਚਨ ਕਹਿ ਕੇ ਅੱਗੜ ਸਿੰਘ ਉੱਠ ਪਿਆ। ਕਿਸੇ ਨਾ ਕਿਸੇ ਤਰ੍ਹਾਂ ਭੇਸ ਬਦਲ ਕੇ ਉਸ ਦੇ ਤਬੇਲੇ ਵਿੱਚ ਜਾ ਕੇ ਨੌਕਰ ਹੋਇਆ। ਵਕਤ ਤਾਂ ਬਹੁਤ ਲੱਗਾ, ਪਰ ਹੌਲੀ ਹੌਲੀ ਸ਼ਾਹੀ ਘੋੜਿਆਂ ਦੀ ਸੇਵਾ ਤੇ ਸਾਇਸ ਦੇ ਅਹੁਦੇ ਤੱਕ ਪਹੁੰਚ ਗਿਆ। ਇੱਕ ਦਿਨ ਜਹਾਂਦਾਰ ਖਾਨ ਤੇ ਮੀਰ ਮੋਮਨ ਖਾਨ ਨੇ ਰਾਵੀ ਨਦੀ ਵਿੱਚ ਕਿਸ਼ਤੀ ਰਾਹੀਂ ਸੈਰ ਕਰਨ ਜਾਣਾ ਸੀ। ਅੱਗੜ ਸਿੰਘ ਘੋੜਾ ਲੈ ਕੇ ਆਇਆ ਤੇ ਮੀਰ ਮੋਮਨ ਨੂੰ ਕਿਨਾਰੇ ਤੱਕ ਲੈ ਜਾਣ ਲਈ ਤੁਰ ਪਿਆ। ਮੀਰ ਮੋਮਨ ਖਾਂ ਘੋੜੇ ਉੱਪਰ ਬੈਠਾ ਸੀ, ਅੱਗੜ ਸਿੰਘ ਦੇ ਹੱਥ ਵਿੱਚ ਲਗਾਮ ਸੀ। ਅੱਗੇ ਅੱਗੇ ਤੁਰ ਪਿਆ, ਪਿੱਛੇ ਦੋ ਨੇਜਾ ਬਰਦਾਰ ਚੱਲ ਰਹੇ ਸੀ। ਅੱਗੜ ਸਿੰਘ ਬੋਲਿਆ, "ਮੀਰ ਜੀ, ਖੁਦਾ ਦਾ ਹੁਕਮ ਵੱਡਾ ਹੈ ਕਿ ਮਖਦੂਮ ਦਾ?" ਮੀਰ ਮੋਮਨ ਖਾਂ ਬੋਲਿਆ, "ਖੁਦਾ ਦਾ ਹੁਕਮ ਵੱਡਾ ਹੈ, ਮਖਦੂਮ ਦੀ ਖਿਦਮਤ ਕਰਨੀ ਚਾਹੀਦੀ ਹੈ।" ਅੱਗੜ ਸਿੰਘ ਨੇ ਕਿਹਾ, "ਜੇ ਮਖਦੂਮ ਖੁਦਾ ਅਤੇ ਖਲਕਤ ਨੂੰ ਬੇਅਦਬ ਕਰੇ, ਫਿਰ ਕੀ ਕਰਨਾ ਚਾਹੀਦਾ ਹੈ?" ਤਾਂ ਮੀਰ ਮੋਮਨ ਖਾਂ ਕਹਿਣ ਲੱਗਾ ਕਿ ਉਸ ਨੂੰ ਸਜ਼ਾਏ ਮੌਤ ਦੇਣੀ ਚਾਹੀਦੀ ਹੈ।
ਇੰਨੇ ਚਿਰ ਨੂੰ ਨਦੀ ਦਾ ਕਿਨਾਰਾ ਆ ਗਿਆ। ਘੋੜੇ ਤੋਂ ਉਤਰਦਾ ਹੋਇਆ ਮੀਰ ਮੋਮਨ ਖਾਂ ਬੋਲਿਆ, "ਕਿਆ ਜੰਨਤ ਵਰਗਾ ਨਜ਼ਾਰਾ ਹੈ! ਪਾਣੀ ਦੀਆਂ ਲਹਿਰਾਂ, ਚਾਰ ਚੁਫੇਰੇ ਹਰਿਆਲੀ, ਵਾਹ ਕਮਾਲ ਹੈ, ਇਹ ਜ਼ਮੀਂ ਨਿਰੀ ਬਹਿਸ਼ਤ ਹੈ।" ਅੱਗੜ ਸਿੰਘ ਬੋਲਿਆ, "ਕੀ ਖੁਦਾ ਤੇ ਖਲਕਤ ਨੂੰ ਬੇਅਦਬ ਕਰਨ ਵਾਲੇ ਨੂੰ ਬਹਿਸ਼ਤ ਮਿਲ ਸਕਦਾ ਹੈ?" ਉਧਰੋਂ ਮੀਰ ਮੋਮਨ ਖਾਂ ਕਿਸ਼ਤੀ ਦੇ ਵਿੱਚ ਪੈਰ ਧਰਨ ਲੱਗਿਆ, ਕਹਿਣ ਲੱਗਾ, "ਹਰਗਜ਼ ਨਹੀਂ।" ਅੱਗੜ ਸਿੰਘ ਨੇ ਅੱਖ ਦੇ ਪਲਕਾਰੇ ਨਾਲ ਉਸ ਦੀ ਤੇਗ ਮਿਆਨੋਂ ਕਿਸ਼ਤੀ ਵਿੱਚ ਪੈਰ ਧਰਦੇ ਦੀ ਕੱਢ ਕੇ ਐਸਾ ਵਾਰ ਕੀਤਾ ਕਿ ਸਿਰ ਧੜ ਤੋਂ ਵੱਖਰਾ ਹੋ ਗਿਆ, ਧੜ ਕਿਸ਼ਤੀ ਵਾਲੇ ਪਾਸੇ ਡਿੱਗ ਪਿਆ, ਸਿਰ ਪੱਤਣ ਵਾਲੇ ਪਾਸੇ ਡਿੱਗ ਪਿਆ। ਅੱਗੜ ਸਿੰਘ ਨੇ ਉਸ ਦੇ ਦੂਜੇ ਅੰਗ ਰੱਖਿਅਕ ਦਾ ਵੀ ਫਾਹਾ ਵੱਢਿਆ ਤੇ ਉਸ ਦੇ ਨੇਜੇ ਉੱਪਰ ਮੀਰ ਮੋਮਨ ਖਾਂ ਦਾ ਸਿਰ ਟੰਗ ਕੇ ਘੋੜੇ ਨੂੰ ਅੱਡੀ ਲਾ ਲਈ। ਦੂਜਾ ਅੰਗ ਰੱਖਿਅਕ ਜਿਹੜਾ ਸੀ, ਉਹ ਕਿਧਰੇ ਨਜ਼ਰੀਂ ਨਾ ਪਿਆ। ਇਹ ਨਜ਼ਾਰਾ ਵੇਖ ਕੇ ਉੱਥੋਂ ਹਰਨ ਹੋ ਗਿਆ। ਇਸ ਤਰ੍ਹਾਂ ਭਾਈ ਅੱਗੜ ਸਿੰਘ ਨੇ ਬੜੀ ਮੁਸ਼ੱਕਤ ਦੇ ਨਾਲ ਮੀਰ ਮੰਨੂ ਦੁਸ਼ਟ ਦੇ ਨਾਇਬ ਮੋਮਨ ਖਾਂ ਦਾ ਸਿਰ ਲਾਹ ਕੇ ਜੰਗਲ ਵਿੱਚ ਜਾ ਕੇ ਨਵਾਬ ਕਪੂਰ ਸਿੰਘ ਦੇ ਪੈਰਾਂ ਵਿੱਚ ਭੇਟਾ ਕੀਤਾ ਅਤੇ ਨਵਾਬ ਕਪੂਰ ਸਿੰਘ ਨੇ ਬੜੇ ਖੁਸ਼ ਹੋ ਕੇ ਅੱਗੜ ਸਿੰਘ ਨੂੰ ਜੱਫੀ ਵਿੱਚ ਲਿਆ ਔਰ ਬਹੁਤ ਸਤਿਕਾਰ ਬਖਸ਼ਿਸ਼ ਕੀਤਾ। ਕਹਿਣ ਲੱਗੇ, "ਸਿੱਖਾ, ਤੂੰ ਰੱਖ ਵਿਖਾਈ ਹੈ, ਇਹ ਬਹੁਤ ਵੱਡਾ ਜ਼ਾਲਮ ਸੀ। ਇਹਦੇ ਰਾਹੀਂ ਸਾਡੀਆਂ ਬੇਅੰਤ ਬੀਬੀਆਂ, ਬੇਅੰਤ ਬੱਚੇ ਲਾਹੌਰ ਦੇ ਨਖਾਸ ਖਾਂ ਚੌਂਕ ਦੇ ਵਿੱਚ ਸ਼ਹੀਦ ਹੁੰਦੇ ਅਤੇ ਉੱਥੇ ਬਣੀ ਜਗ੍ਹਾ ਜਿਹੜੀ ਘੋੜਿਆਂ ਦੇ ਤਬੇਲੇ, ਉੱਥੇ ਸੁੱਟ ਦਿੰਦੇ ਔਰ ਲਾਸ਼ਾਂ ਵੀ ਉੱਥੇ ਰੁਲਦੀਆਂ ਰਹਿੰਦੀਆਂ ਸਨ। ਇਹ ਬੜਾ ਜ਼ਾਲਮ ਸੀ। ਇਹ ਮੀਰ ਮੰਨੂ ਨਾਲੋਂ ਵੀ ਵੱਡਾ ਜ਼ਾਲਮ ਸੀ, ਜਿਹੜਾ ਸਾਡੇ ਸਿੱਖ ਭਾਈਚਾਰੇ ਦੇ ਵਿੱਚੋਂ ਬੀਬੀਆਂ ਬੱਚਿਆਂ ਨੂੰ ਲਿਜਾ ਕੇ ਸ਼ਹੀਦ ਕਰਵਾਉਂਦਾ ਸੀ। ਸੋ ਪਿਆਰਿਓ, ਇਹ ਸੀ ਜਥੇਦਾਰ ਅੱਗੜ ਸਿੰਘ ਜੀ, ਮਹਾਨ ਯੋਧੇ, ਜਿਨ੍ਹਾਂ ਨੇ ਮੀਰ ਮੰਨੂ ਦੇ ਨਾਇਬ ਮੋਮਨ ਖਾਨ ਨੂੰ ਸੋਧਾ ਲਾਇਆ ਤੇ ਸਿਰ ਲਾਹ ਕੇ ਜਥੇਦਾਰ ਨਵਾਬ ਕਪੂਰ ਸਿੰਘ ਦੇ ਪੈਰਾਂ ਦੇ ਵਿੱਚ ਹਾਜ਼ਰ ਕੀਤਾ। ਸੋ ਹੋਈਆਂ ਭੁੱਲਾਂ ਨੂੰ ਚਿਤਾਰਿਓ।
ਗੱਜ ਕੇ ਫਤਿਹ ਗਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।